ਸੋ ਨਿਹਾਲ।
ਕਿਸਾਨ ਹੋਰ ਰਿਹਾ ਹੋ ਕੇ ਬਾਹਰ ਆਏ ਨੇ।
ਰਵੀ ਰਵੀ ਰਵੀ, ਅੱਛਾ ਪਟਕਾ ਦੇ ਦੇ
ਲੈ ਸਰੋਪੇ ਲਿਆ, ਸਿਰ ਤੇ ਕਪੜਾ ਬੰਨ,
ਸਿਰ ਤੇ ਲਾ, ਸਿਰ ਤੇ ਪਟ ਦੇ, ਪਰਨਾ ਦੇ ਇਹਨੂੰ ਕੋਈ, ਪਟਕਾ ਦੇ ਕੋਈ ਦੇ ਯਾਰ, ਰੁਮਾਲ ਦੇ ਦੇ ਕੋਈ, ਰੁਮਾਲ ਦੇ ਦੇ ਨਾ ਕੋਈ,
ਰੁਮਾਲ ਦੇ ਦੇ ਸਿਰ ਤੇ ਬੰਨਣ ਵਾਸਤੇ,
ਦੁਬਾਰਾ ਮੈਨੇਜਮੈਂਟ
ਰੁਮਾਲ ਦੇ ਦੋ ਕਿਸੇ ਕੋਲ ਰੁਮਾਲ ਹੋਊਗਾ ਕੋਈ।
ਸਿ- ਸਿਰ ਤੇ ਬੰਨ ਲੈ ਬੇਟਾ ਇਹਨੂੰ।
ਆਈ ਬੰਦ, ਆਈ ਬੰਨ ਲਾ,
ਕੰਮ ਲਿਆ ਰਹੀਆਂ ਨੇ।
ਰੁਮਾਲ ਹੀ ਨਹੀਂ ਦੇ, ਕਹੀ ਤੇ ਆ ਰਹੇ ਆ, ਮੰਗ ਤੇ ਰਹੇ ਆ।
ਸੋ ਕਿਸਾਨਾਂ ਦੇ ਲਈ ਲਗਾਤਾਰ ਖੁਸ਼ੀ ਦੀਆਂ ਖਬਰਾਂ ਜਿਹੜੀਆਂ ਤਿਹਾੜ
ਬੋਲੇ ਸੋ ਨਿਹਾਲ। ਆ ਜਾਓ ਨਾਲ ਨਾਲ ਇਸ ਵਿੱਚ ਇਹਨਾਂ ਨਾਲ ਇੱਧਰ ਇੱਕ ਮਿੰਟ ਠਹਿਰੋ, ਇੱਕ ਮਿੰਟ ਇੱਧਰ ਆ ਜਾਓ।
ਸਿਰਸਾ ਦਾ ਇਹ ਕਹਿਣਾ ਹੈ ਕਿ ਵਿਦਿਨ
ਆ ਆ ਯਾਰ ਜਗਦੀਸ਼ ਨਾਲ ਆ ਨਾ, ਵਿਸ਼ਨ ਨਾਲ ਆ।
ਉਹ ਜੇਲ੍ਹਾਂ ਤੋਂ
ਇਹ ਬੀਬਾ ਜੀ ਕਿੱਥੇ ਰਹਿ ਗਏ ਆ? ਬੁਲਾ ਬੀਬੀ। ਅੱਜ
ਕੀ ਨਾਮ ਤੁਹਾਡਾ?
ਤੇਰਾ ਨਾਮ ਕੀ?
रवि कुमार।
ਆਓ ਭੈਣ ਜੀ ਇਹਦੇ ਨਾਲ ਆਓ, ਇੱਕ ਮਿੰਟ ਇੱਧਰ ਪਹਿਲਾਂ ਨਾਲ ਆਓ, ਆ ਜਾਓ ਦਿਸ਼ ਨਾਲ ਆ ਜਾਓ। ਅੱਜ ਇਹ ਦੋਵੇਂ ਜੋ ਤੁਸੀਂ ਦੇਖ ਰਹੇ ਜੇ, ਰਜਿੰਦਰ ਕੁਮਾਰ ਔਰ ਰਵੀ, ਔਰ ਸੌਰੀ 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 ਮਾਫੀ ਚਾਹੁੰਦਾ, ਰਵੀ ਕੁਮਾਰ ਔਰ ਸਰਦਾਰ ਰਜਿੰਦਰ ਸਿੰਘ, ਇਹਨਾਂ ਦਾ ਕੋਈ ਕਿਸੇ ਵਾਇਲੈਂਸ ਨਾਲ ਵਾਸਤਾ ਨਹੀਂ ਸੀ, ਕਿਸੇ ਲੜਾਈ ਝਗੜੇ ਨਾਲ ਵਾਸਤਾ ਨਹੀਂ ਸੀਗਾ। ਕੇਵਲ ਔਰ ਕੇਵਲ ਪੁਲਿਸ ਨੇ ਬੁਲਾਇਆ, ਔਰ ਬੁਲਾਇਆ ਵੀ ਕੀ, ਇੱਕ ਸੌ ਸੱਠ ਦੇ ਨੋਟਿਸ ਦੇ ਕੇ, ਜਿਹਦੇ ਅੰਦਰ ਗਵਾਹ ਦੇ ਤੌਰ ਤੇ ਬੁਲਾਇਆ ਜਾਂਦਾ, ਗਵਾਹ ਦੇ ਤੌਰ ਤੇ, ਔਰ ਚੁੱਕ ਕੇ ਤੇ ਅੰਦਰ ਭੇਜਤਾ।
ਪਰਚੇ ਕਿਹੜੇ ਕਿਹੜੇ ਲੱਗਦੇ ਨੇ, ਕੀਤੇ ਜਾਂਦੇ ਨੇ?
ਪਰਚਿਆਂ ਦੀ ਤਾਂ ਕੋਈ ਧਾਰਾ ਛੱਡੀ ਨਹੀਂ ਕੋਈ, ਤਿੰਨ ਸੌ ਸੱਤ ਤੋਂ ਲੈ ਕੇ ਦਸ ਸਾਲ ਦੀ ਸਜ਼ਾ ਵਾਲੇ, ਇਸ ਕੇਸ ਦੇ ਅੰਦਰ ਦਸ ਸਾਲ ਦੀ ਸਜ਼ਾ ਦੀਆਂ ਸਾਰੀਆਂ ਧਾਰਾਵਾਂ ਲਾ ਰੱਖੀਆਂ ਨੇ, ਇੱਕ ਸੌ ਸੰਤਾਲੀ, ਅਠਤਾਲੀ, ਉਣੰਜਾ, ਤਿੰਨ ਸੌ ਤੇਈ, ਤਿੰਨ ਸੌ ਸੱਤ, ਕੋਈ ਧਾਰਾ ਛੱਡੀ ਨਹੀਂ। ਮਤਲਬ ਮੈਂ ਦੇਖਿਆ ਵੀ ਡਿਕਸ਼ਨਰੀ 'ਚ ਪੜ੍ਹੀ ਗਈ ਵੀ ਕਿੰਨੀਆਂ ਲੱਗ ਸਕਦੀਆਂ, ਸਾਰੀਆਂ ਲਾ ਦਿਓ, ਇੱਕ ਸੌ ਵੀਹ ਵੀ ਲਾਸਟ ਅੰਦਰ, ਔਰ ਕੋਈ ਕਾਰਨ ਨਹੀਂ। ਔਰ ਤੁਸੀਂ ਹੈਰਾਨ ਹੋ ਗਏ ਜਦੋਂ ਜੱਜ ਦੇ ਕੋਲੇ ਕੇਸ ਜਾ ਰਹੇ ਨੇ, ਉਹ ਵੀ ਬੜੇ ਸ਼ੌਕਡ ਹੋ ਰਹੇ ਨੇ। ਉਹ ਕਹਿ ਰਹੇ ਅੱਛਾ ਗ੍ਰੀਵੀਅਸ ਇੰਜਰੀ ਆ, ਲਿਆਓ ਕਿੱਥੇ ਇੰਜਰੀ ਗ੍ਰੀਵੀਅਸ? ਉਹ ਕਹਿੰਦਾ ਜੀ ਇੱਥੇ ਖਰੋਚ ਲੱਗੀ, ਡਾਕਟਰ ਨੇ ਲਿਖਿਆ ਜੀ। ਅੱਛਾ ਇੱਕ ਕੇਸ 'ਚ ਪੇਸ਼ ਕੀਤਾ ਗ੍ਰੀਵੀਅਸ ਇੰਜਰੀ ਔਰ ਨਿਕਲਿਆ ਕੀ, ਮੈਡੀਕਲ ਰਿਪੋਰਟ ਮੰਗਾਈ, ਜੱਜ ਸਾਹਿਬ ਨੇ ਕਿਹਾ ਮੈਡੀਕਲ ਰਿਪੋਰਟ ਲੈ ਕੇ ਆਓ, ਤੇ ਮੈਡੀਕਲ ਰਿਪੋਰਟ ਪਤਾ ਕੀ ਲਿਖਿਆ ਸੀਗਾ ਕਿ ਮੋਚ ਆਈ ਆ। ਮੋਚ ਆਈ ਨੂੰ ਗ੍ਰੀਵੀਅਸ ਇੰਜਰੀ ਦਿਖਾ ਕੇ ਬੰਦੇ ਅੰਦਰ ਬੰਦ ਕੀਤੇ ਨੇ। ਇਸੇ ਤਰੀਕੇ ਨਾਲ ਕੀਤਾ ਸੀਗਾ। ਪਰ ਇਹ ਸਾਰੀ ਲੜਾਈ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇਸੇ ਤਰ੍ਹਾਂ ਲੜ ਰਹੀ ਆ, ਲੜਦੀ ਰਹੂਗੀ। ਮੈਂ ਬਾਕੀ ਕਿਉਂਕਿ ਨਾ ਸਾਨੂੰ ਦਿਨ ਦੇ ਅੰਦਰ ਸੈਂਕੜੇ ਫੋਨ ਆਉਂਦੇ, ਜਦੋਂ ਇੱਕ ਦੀ ਜ਼ਮਾਨਤ ਹੋ ਜਾਂਦੀ ਆ, ਪਰਿਵਾਰ ਦੇ ਲੋਕ ਨੇ ਵਿਚਾਰੇ ਏਡੀ ਗਮ ਗਮ ਅੰਦਰ ਨੇ, ਤਕਲੀਫ ਅੰਦਰ ਨੇ, ਚਿੰਤਾ ਕਰਦੇ ਨੇ, ਤੇ ਮੈਂ ਉਹਨਾਂ ਨੂੰ ਤੁਹਾਡੇ ਟੀਵੀ ਚੈਨਲਾਂ ਦੇ ਮਾਧਿਅਮ ਤੋਂ ਉਹਨਾਂ ਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਹਾਂ, ਜਿਵੇਂ ਇਹਨਾਂ ਦੀ ਜ਼ਮਾਨਤਾਂ ਹੋਈਆਂ ਨੇ, ਅਗਲੇ ਹਫਤੇ ਦੇ ਅੰਦਰ, ਇਸ ਹਫਤੇ ਦੇ ਅੰਦਰ ਅੰਦਰ ਨੱਬੇ ਪਰਸੈਂਟ ਲੋਕ ਬਾਹਰ ਹੋਣਗੇ ਔਰ ਅਗਲੇ ਹਫਤੇ ਸੌ ਫੀਸਦੀ ਲੋਕ ਜਿਹੜੇ ਅੱਜ ਤੱਕ ਨੇ ਅਰੈਸਟ ਕੀਤੇ ਆ। ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਲੋਕ ਅਰੈਸਟ ਕੀਤੇ ਸੀ ਇਹ ਦਿੱਲੀ ਦੇ ਨੇ, ਇਹ ਕਿਸਾਨ ਉੱਥੋਂ ਅੰਦੋਲਨ ਚ ਕਿਸਾਨ ਪੰਜਾਬ ਤੋਂ ਨਹੀਂ ਆਏ ਸੀ, ਇਹ ਦਿੱਲੀ ਚ ਸੀਗੇ ਔਰ ਮਾਨਵਤਾ ਦੀ ਸੇਵਾ ਵਾਸਤੇ ਉਦੋਂ ਨਾਲ ਚੱਲਦੇ ਪਏ ਸੀ ਔਰ ਚੁੱਕ ਚੁੱਕ ਕੇ ਨਜਾਇਜ਼ ਲੋਕਾਂ ਨੂੰ ਬੰਦ ਕੀਤਾ।
ਅ, ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਗਲਤ ਬਿਹੇਵ ਹੋਇਆ ਅੰਦਰ ਜਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਬਿਹੇਵ ਸੀ?
किसी ने कुछ नहीं किया जी।
ਅ, ਕਿੰਨੇ ਦਿਨ ਅੰਦਰ ਰਹੇ ਹੋ ਤੁਸੀਂ?
मैं चौदह दिन यहाँ, एक दिन लोकल।
ਅ, ਕੋਈ ਕਿਸੇ ਤਰੀਕੇ ਦਾ ਕੋਈ ਡਰ ਜਾਂ ਕਿਸੇ ਤਰੀਕੇ ਦੀ ਕੋਈ ਗੱਲ ਕਹੀ ਗਈ ਹੋਵੇ, ਕਿ- ਕਿਸ ਤਰ੍ਹਾਂ ਦੀ ਪੁੱਛ ਦੱਸ ਅੰਦਰ ਕੀਤੀ ਗਈ ਤੁਹਾਡੇ ਨਾਲ?
नहीं। नहीं, कोई कोई परेशानी नहीं।
ਪੁਲਿਸ ਨੇ ਤੁਹਾਨੂੰ ਕਿੱਥੋਂ ਚੁੱਕਿਆ ਸੀ?
ਇਹਨਾਂ ਨੂੰ ਨੋਟਿਸ ਤੇ ਬੁਲਾਇਆ ਸੀ।
जी, फ़ोन करके बुलाया था।
ਇਹਨੂੰ ਤਾਂ ਫੋਨ ਕਰਕੇ ਬੁਲਾਇਆ ਨਾ, ਇੱਕ ਸੌ ਸੱਠ ਦੇ ਨੋਟਿਸ ਦੇ ਦੇ ਕੇ।
ਅ, ਅ, ਸਿਰਸਾ ਸਾਹਿਬ, ਜਿਹੜੇ ਬਾਕੀ ਚਾਰ ਸੀ ਉਹਨਾਂ ਨੂੰ ਵੀ ਨੋਟਿਸ ਤੇ ਬੁਲਾਇਆ ਸੀਗਾ?
ਹਾਂ ਹਾਂ, ਨੋਟਿਸ ਦੇ ਕੇ ਬੁਲਾਇਆ।
ਅੱਛਾ।
ਸੰਦੀਪ ਸਿੰਘ ਨੂੰ, ਆਪਣੇ ਨੂੰ, ਰਣਜੀਤ ਸਿੰਘ ਨੂੰ ਇਸੇ ਤਰ੍ਹਾਂ ਨੋਟਿਸ ਦੇ ਕੇ ਬੁਲਾਇਆ। ਬੁਲਾ ਕੇ ਇੱਕ ਦਿਨ ਬੁਲਾਇਆ ਉਹਨੂੰ ਕਿ ਅਗਲੇ ਦਿਨ ਕੱਲ ਆ ਜੀ, ਅਗਲੇ ਦਿਨ ਆਇਆ ਤੈਨੂੰ ਚੁੱਕ ਕੇ ਬੰਦ ਕਰਤਾ।
ਜੀ। ਅ,
ਅਹ ਸਰਦਾਰ ਸਾਹਿਬ, ਤੁਹਾਨੂੰ ਕਿੱਥੋਂ, ਕਦੋਂ ਤੇ ਕੀ ਤੁਸੀਂ ਛੱਬੀ ਤਰੀਕ ਨੂੰ ਕੀ ਕਰਦੇ ਸੀ?
ਛੱਬੀ ਤਰੀਕ ਨੂੰ ਅਸੀਂ ਮਤਲਬ ਗੁਰਦੁਆਰਾ ਦਰਸ਼ਨ ਲਈ ਨਾਲ ਚਲੇ ਗਏ ਸੀ ਜੀ। ਬਾਕੀ ਉਹਨਾਂ ਦੇ ਇਸ ਬੇਸ ਤੇ ਵੀ ਤੁਸੀਂ ਬੱਚੇ ਦੇ ਹਿੰਸਾ ਕਰ ਰਹੇ ਹੋ, ਦੰਗੇ ਕਰ ਰਹੇ ਹੋ, ਇਸ ਬੇਸ ਤੇ ਉਹਨਾਂ ਨੇ ਸਾਨੂੰ ਅਰੈਸਟ ਕਰ ਲਿਆ।